ਸਤਿ ਸ੍ਰੀ ਅਕਾਲ ਬੁਲਾ ਪੁੱਤ।
ਉਹ ਦਿਖਾ ਕਾਲਾ ਦਿਖਾ, ਕਾਲਾ ਜੀ
ਤੇ ਉਹ ਸਾਡਾ ਕਾਲਾ ਯਾਰ, ਕਾਲੀਆ ਆ ਗਿਆ।
ਆ ਲੋ ਜੀ, ਹੁਣ ਆਪਾਂ ਚੱਲੇ ਆ ਮਿੰਟ ਇਹਦੀ ਐਪਲ ਦੀ ਡਿਸਪਲੇ ਪਾ ਦਿੰਦੇ ਆ। ਉਧਰ ਨੂੰ ਐ ਮੂੰਹ ਕਰਕੇ ਖੜਾ ਇੱਧਰ ਨੂੰ।
ਕਾਲੀਏ ਕੀ ਦੁਕਾਨ ਦੇ ਨਾਲ ਦੁਕਾਨ ਹੈਗੀ।
ਆ ਲੋ ਜੀ, ਹੁਣ ਆਪਾਂ ਚੱਲੇ ਆ ਮਿੰਟੂ ਕੀ ਰੇੜੀ, ਮਿੰਟੂ ਕੀ ਉਹ ਰੇੜੀ ਤੇ ਉਹ ਲੈਣ।
ਅਲਮਾਰੀ, ਅਲਮਾਰੀ।
ਮੋਲਾ ਰਾਈਡਰ ਆਉਂਦਾ ਏ, ਮੋਲਾ ਰਾਈਡਰ।
ਇਹਨੂੰ ਬਾਲਾ ਆ ਗਿਆ ਰਾਈਟਰ।
ਆਏ
ਹੋਰ ਬਾਈ ਮੋਲੇ ਰਾਈਡਰ।
ਬਾਈ, ਬਾਈ ਕਿੰਨੇ ਦਾ ਆਇਆ ਇਹ?
ਇਹ ਰਾਈਡਰ ਆ।
ਕਿੰਨੇ ਦਾ ਆਇਆ ਬਾਈ ਇਹ?
ਉਹ ਮੈਂ ਆ ਗਿਆ, ਕੰਮ ਆ ਤੇਰੇ ਤੇ।
ਉਹ ਜੋ ਯਾਰ ਇਹ ਤਾਂ
ਇਹਦਾ ਲੱਖ ਰੁਪਏ ਚ ਪੈ ਗਿਆ।
ਉਹ ਦੇ ਬਾਈ। ਤੇ ਗਾਈਸ ਆਪਾਂ ਹੁਣ ਆ ਬਾਈ ਦੱਸੂਗਾ ਆਪਾਂ ਨੂੰ ਆ ਨਵਾਂ ਮੋਟਰਸਾਈਕਲ ਬਾਈ ਨੇ ਲਿਆਂਦਾ।
ਹਾਂ ਮੋਲੇ ਰਾਈਡਰ।
ਬਾਈ ਕਿੰਨੇ ਦਾ ਆਇਆ ਇਹ?
ਦੂਜਾ ਤੇਰਾ
ਵੀਰੇ ਦੱਸੀ ਯਾਰ। ਉਹ ਯਾਰ ਗੱਲ ਕਰ ਲੈਂਦੇ, ਪਰਾਂ ਕਰ ਮੂੰਹ ਜਾ ਉਹਦਾ। ਬਾਈ ਜੀ
ਉਹ ਗਾਲ।
ਓਏ ਗਾਲ ਕੱਢਤੀ, ਗਾਲ ਕੱਢਤੀ ਓਏ।
ਦੂਜੇ ਦਾ ਟੱਟੀ ਇਹਦੇ
ਓਹੋ ਗਾਲ ਕੱਢਤੀ।
ਨਹੀਂ ਕਰਤਾ ਇਹਦਾ ਅਪਡੇਟ ਤਾਂ ਮੈਂ ਅੱਜ ਹੀ ਕੀਤਾ।
ਆ ਸ਼ਰਬੀ ਆ ਬਈ, ਸਾਡੇ ਪਿੰਡ ਦਾ ਮਨੂਸ਼। ਕੈਚਅਪ
ਇੰਨਾ ਜ਼ੂਮ ਇਨ ਕਰਨ ਦੀ ਲੋੜ ਨਹੀਂ।
ਬਈ। ਉਹ ਬੰਦਾ ਖੜਾ ਹੈਗਾ, ਇਹਨਾਂ ਦੀ ਲੈ ਕੇ ਆਉਣੀ ਆ ਆਪਾਂ ਅਲਮਾਰੀ। ਤੇ ਇਹ ਆ ਗਲੀ ਗੰਜੇਗੀ ਤੇ ਉਹ ਗਿਆਨੀ ਹੁੰਦਾ ਫੇਮਸ।
ਆਹ ਸਾਡੇ ਤੇ ਉਹ ਗਿਆਨੀ ਆਉਂਦਾ, ਫੇਮਸ ਗਿਆਨੀ, ਫੇਮਸ। ਤੇ ਅਸੀਂ ਤੁਹਾਨੂੰ ਆਈ ਗਿਆਨੀ, ਗਿਆਨੀ ਉਰੇ
ਆ ਟੀਟੀ ਆਉਂਦਾ ਬਈ, ਇਹਨੂੰ ਤੁਸੀਂ ਨਹੀਂ ਕਹਿੰਦੇ
ਉਹਨਾਂ ਨਾਲ ਤੁਹਾਨੂੰ ਇੰਟਰੋਡਕਸ਼ਨ ਕਰਾਉਂਦੇ ਆ। ਆਹ ਚੱਲ ਗਈ ਆਹ ਬੈਟਰੀ ਵਾਲੀ ਆ, ਬੈਟਰੀ ਵਾਲੀ ਗੱਡੀ, ਲੈ ਵਾਲੀ ਆਹ ਖੜੇ ਬੰਦੇ ਨੇ।
ਲੈਬੋਰਟਰੀ ਵਾਲਾ।
ਹੋਰ ਅਸ਼ੂ ਪੀਓਗੇ ਜਲ ਜੀਰਾ?
ਤੇ ਹੋਰ ਬਾਈ ਕੀ? ਨਹੀਂ ਨਹੀਂ ਬਸ ਇਹ ਇਹਨਾਂ ਨੂੰ ਬਾਈ ਉਹ ਚ ਮਿਲਿਆ ਹੋਇਆ ਸੀਗਾ ਅੱਜ। ਇਹ ਗਏ ਸੀ ਬਰਨਾਲੇ, ਉੱਥੋਂ ਲਿਆਂਦਾ ਇਹਨਾਂ ਨੇ ਬਈ ਸਪੈਸ਼ਲ ਜੀਰਾ।
ਫ੍ਰੀ ਸੀ।
ਤੇ
ਉਹਨਾਂ ਨੇ ਸਸਪੈਂਸ ਕ੍ਰੀਏਟ ਕਰ ਦੇਣਾ।
ਹੋਰ ਹਰੇ
ਲੋ ਬਈ, ਸਾਡਾ ਯਾਰ ਆ ਗਿਆ,
ਜਾਲਾ ਸੁਪਰ ਖੜੀ ਆ।
ਸਾਡਾ ਯਾਰ
ਕਾਲੀਆ ਆ ਗਿਆ।
ਫਾਇਦਾ ਕੀ ਹੈ ਮਤਲਬ ਨਾਲ ਆਇਆ ਦਾ ਮੈਨੂੰ ਦੱਸ ਹੋ ਜਾ।
ਲੋ ਬਈ, ਸਾਡਾ ਯਾਰ ਕਾਲੀਆ ਮੰਨ ਗਿਆ, ਅਸੀਂ ਲਾਵਾਂਗੇ ਮੋਟਰਸਾਈਕਲ ਤੇ ਲੱਤ।
ਓਏ ਹਵਾ ਹੈ ਨਹੀਂ ਜਮੇ, ਫਾਇਦਾ ਨਹੀਂ ਜਮੇ ਹੀ ਹਵਾ।
ਹਵਾ ਤੇਰੀ ਵੀ ਮਾੜੀ ਹੋਈ ਆ,
ਉਹ ਹਵਾ ਹੈ ਕਾਹਨੂੰ ਉਹ ਹੈਗੀ ਤਾਂ ਹੈਗੀ ਆ।
ਹਵਾ ਤਾਂ ਹੈਗੀ।
ਬਹੁਤ ਇੰਨੀ ਸਪੀਡ ਓਏ।
ਉਹ ਮੂੰਹ ਦਾ ਕਰਨਾ ਯਾਰ।
ਇਹਨੂੰ ਕਾਹਨੂੰ ਸੱਟ ਕਿੱਥੇ ਬਹਿ ਜਾ।
ਓਏ
ਉਹ ਸਾਲਾ ਮੁੜਦਾ ਸੀਗਾ ਇਹ ਆਹ
ਕੋਈ ਨਾ,
ਉਹ ਰਹਿਣ ਦੇ, ਹਵਾ ਮਰਿਆ
ਸਾਡਾ ਯਾਰ ਕਾਲੀਆ ਡਰਦਾ ਹੋਇਆ।
ਵੀਰ, ਸਾਡਾ ਵੀਰ, ਸਾਡਾ ਵੀਰ ਕੋਈ ਡਰਦਾ ਹੋਇਆ। ਹੱਥ ਨਾ ਮਰਾ ਦੀ ਸਾਡੇ।
ਆਪਣਾ ਪਿੰਡ ਆ।
ਬ੍ਰੇਕ ਹੈਗੇ ਓਏ ਉਹਦੇ। ਨਹੀਂ ਤੱਕ ਬੜੀ ਬੇਕਾਰ।
ਚੱਲ ਯਾਰ, ਕਾਹਨੂੰ ਐਵੇਂ ਕਰਨਾ।
ਬਸ ਹੁਣ ਆਈ ਆ ਓਏ।
ਚੱਲ ਚੱਲ।
ਓਏ, ਆ ਸਾਡੇ ਯਾਰ ਲਾਲੇ ਹੁਣੀ ਆਏ ਆ, ਫੁੱਦੂ ਬੰਦੇ।
ਆ ਗਈ ਸਾਡਾ ਗੋਪੀ। ਇਹਨਾਂ ਤੋਂ ਮਿਲਦੀ ਆ 50 ਵਾਲਾ ਜੂਸ, ਇਹਨਾਂ ਤੋਂ ਦਿਖਾ 50 ਵਾਲਾ ਜੂਸ।
ਇਹਨਾਂ
ਹਾਂ,
ਚੱਲ।
ਉਹ ਸੰਜੂ ਖੜਾ ਜੀ। ਤੇ ਗਾਇਸ, ਇੱਧਰ ਮੁੜ ਕੇ ਬਜਰੰਗੀ ਦੀ ਦੁਕਾਨ ਆ ਜਾਂਦੀ ਹੈ ਜੀ, ਗੋਲ ਗੱਪੇ ਵਾਲਾ ਬਜਰੰਗੀ ਆ ਜਾਂਦਾ ਇੱਧਰਲੇ ਪਾਸੇ। ਆਹ ਬਜਰੰਗੀ ਦਿਖਾ ਦੇ, ਆਹ ਬਜਰੰਗੀ ਬਾਈ ਜਾਨ ਗੋਲ ਗੱਪੇ ਵਾਲਾ। ਤੁਹਾਨੂੰ ਇਹਦੀ ਕੋਠੀ ਵੀ ਦਿਖਾਉਂਦੇ ਆ, ਸੀਰੀਅਸਲੀ ਦਿਖਾਉਂਦੇ ਆ।
ਹਾਂ, ਸੀਰੀਅਸਲੀ ਦਿਖਾਵਾਂਗੇ।
ਤੇ ਇੱਥੋਂ ਕੱਲ੍ਹ ਨੂੰ ਉਹ ਕਰਾਉਣੀ ਆ ਰੇਡੀਅਮ ਤੇ। ਆਹ ਦੇ
ਚੱਲ।
ਆ ਜੀ ਬਜਰੰਗੀ ਬਾਈ ਜਾਨ ਦੀ ਤੁਸੀਂ ਰੇਹੜੀ ਦੇਖ ਲਈ ਆ, ਹੁਣ ਇੱਧਰ ਤੁਹਾਨੂੰ ਘਰ ਦਿਖਾਉਂਦੇ ਇੱਧਰ ਦੀ।
ਇੱਧਰ ਦੀ ਚੱਲਾਂਗੇ, ਇੱਧਰ
ਤੇ ਉਦੋਂ ਬਾਅਦ ਤੁਹਾਨੂੰ ਕਦੇ ਨਾ ਕਦੇ।
ਚੱਲ।
ਤੇ ਆ ਲੋ ਜੀ, ਆਪਾਂ ਹੁਣ ਆ ਗਏ ਤੇ ਬਜਰੰਗੀ ਬਾਈ ਜਾਨ ਦੀ ਕੋਠੀ ਤੁਹਾਨੂੰ ਦਿਖਾਉਂਦੇ ਆ। ਬਜਰੰਗੀ ਬਾਈ ਜਾਨ ਦੀ ਕੋਠੀ ਉਹ ਦੇਖ।
ਆ ਪਈ ਆ ਤੇਰੀ ਇਹ ਬੱਚੀ ਓਏ।
ਹਾਂ ਹਾਂ, ਕਿਉਂ ਬਈ ਮੰਨਦੇ ਆ?
ਅਸੀਂ ਬਈ ਅੱਜ ਸਰਵਿਸ ਬਾਰੇ ਪੁੱਛਣ ਆਏ ਸੀ ਅੰਕਲ ਤੋਂ।
ਅੰਕਲ ਤੋਂ ਸਰਵਿਸ ਬਾਰੇ ਪੁੱਛਣ ਆਏ ਸੀ। ਸਾਡੀ ਕੁੱਤੀ ਲੱਭ ਗਈ, ਨਾਲੇ ਲੱਭ ਗਈ ਉਹ ਸਵਾ ਵਧਾਈਆਂ। ਕੁੱਤੀ ਗੁੰਮ ਗਈ ਸੀਗੀ, ਇਹਨਾਂ ਵਾਲੇ ਕੈਮਰੇ ਚੈੱਕ ਕੀਤੀ ਸੀ ਆਪਾਂ। ਉਹ ਉਹਨਾਂ ਦਾ ਮੁੰਡਾ ਸੀਗਾ ਦੂਜਿਆਂ ਦਾ, ਕੀ ਸੀ ਉਹਦਾ?
ਲਓ ਬਈ, ਆਪਾਂ ਪਹੁੰਚ ਗਏ ਜਿੱਥੋਂ ਆਪਾਂ ਲੈਣੀ ਆ ਅਲਮਾਰੀ। ਤੇ ਆ ਹੈਗਾ ਗੱਗੂ, ਬਿਲਾਸਪੁਰ ਦੀ ਧਰਤੀ ਦਾ ਨੌਜਵਾਨ, ਸਲੂਨ ਦਾ ਕੰਮ ਕਰਦਾ। ਤੇ ਆ ਇਹਦਾ ਮੁੰਡਾ ਗਾ। ਸਤਿ ਸ੍ਰੀ ਅਕਾਲ ਬਲਾ ਪੁੱਤ।
ਉਹ ਦਿਖਾ ਕਾਲਾ, ਦਿਖਾ ਕਾਲਾ ਜੀ ਕਾਲਾ ਦਿਖਾ ਯਾਰ, ਟਾਰਚ ਮਾਰ ਦੇ ਇਹਦੇ ਮੂੰਹ ਤੇ ਮਾੜੀ ਫਲੈਸ਼ ਮਾਰ ਮਾੜੀ
ਤੇ ਉਹ ਸਾਡਾ ਕਾਲਾ ਯਾਰ, ਕਾਲੀਆ ਯਾਰ ਆ। ਤੇ ਆਹ ਦੇਖੋ, ਦੇਖ ਰਿਹਾ ਹੁਣ ਤਾਂ। ਤੇ ਆਪਾਂ ਆਹ ਅਲਮਾਰੀ ਦੀ ਗੱਲ ਕਰ ਰਹੇ ਸੀ ਜਿਹੜੀ ਲੈ ਕੇ ਜਾਣੀ ਆ ਘਰੇ।
ਫਲੈਸ਼ ਉਹਦੇ ਮੂੰਹ ਤੇ, ਮੂੰਹ ਤੇ, ਮੂੰਹ ਮੂੰਹ, ਜਿਵੇਂ ਕੱਲ ਤੇਰਾ ਮੂੰਹ ਖੋਲਿਆ ਸੀ ਉਵੇਂ।
ਤੇ ਫੋਨ ਭੰਨ ਦੂਏ ਤਾਂ ਕਮਲਾ। ਤੇ ਆ ਬਈ ਇਹਨਾਂ ਨੇ ਕੱਪੜੇ ਲਿਆਂਦੇ ਸੀ ਪਾਏ ਵੇ, ਕਿਸੇ ਦੇ ਪਾਏ ਵੇ, ਇੱਥੇ ਵੇਚਦੇ ਰਹੇ ਆ।
ਸਹਿਜ ਅੰਦਰ ਆ ਇੱਧਰ।
ਤੇ
ਹਾਂ, ਉਹ ਤੇਰਾ ਤਾਂ ਬੜਾ ਰੋਲ ਹੈ।
ਤੇਰਾ ਤਾਂ ਬੜਾ ਰੋਬ ਓਏ।
ਤੇ ਹੋਰ ਵੀ ਤੁਹਾਨੂੰ ਵਧੀਆ ਵਧੀਆ ਚੀਜ਼ਾਂ ਦੇਖਣ ਨੂੰ ਮਿਲਣਗੀਆਂ। ਆਹ ਆਪਣਾ ਵਧੀਆ ਜਿਹਾ ਜਵਾਕ ਦੇਖੋ,
ਭਈਆ ਜਵਾਕ।
ਵਧੀਆ ਜਿਹਾ ਭਈਆਂ ਦਾ ਜਵਾਕ ਨਹੀਂ ਇਹ ਹੈਗਾ।
ਇਹਨੂੰ ਪੁੱਛ ਕੇ ਕਿਹਦਾ ਜਵਾਕ ਹੈ ਭਈਆ ਜਵਾਕ ਹੈ।
ਕਿਹਦਾ ਜਵਾਕ ਹੈ? ਭਈਆਂ ਦਾ ਜਵਾਕ ਹੈ? ਹੈਂ? ਕਹਿੰਦਾ ਹਾਂ ਆ ਬੈਠਾ ਭਈਆ ਜਵਾਕ ਆ। ਤੇ ਸਾਡਾ ਕਾਲੀਆ ਯਾਰ ਪੂਰਾ ਖੁੱਲ ਜੀ ਜਾਂਦਾ ਇੱਧਰ, ਮਿਹਨਤ ਕਰ ਰਿਹਾ, ਫੁੱਲ ਸਟਰਗਲ ਤੇ ਜ਼ੋਰ ਦਿੱਤਾ ਹੋਇਆ।
ਮਿਹਨਤ ਕਰ ਰਿਹਾ ਸਾਡਾ ਭਾਈ, ਸਾਡਾ ਕਲੀਤ ਵੀਰਾ ਮਿਹਨਤ ਤੇ ਜ਼ੋਰ ਆ।
ਸੌਰੀ, ਥੋੜ੍ਹਾ ਜਿਹਾ ਤੁਹਾਨੂੰ ਦਿਖ ਨਹੀਂ ਰਿਹਾ ਹੋਣਾ, ਇਹ ਮਾਫੀ ਚਾਹੁੰਦੇ ਹਾਂ ਕਿਉਂਕਿ ਸਾਡੇ ਵੀਰ ਦਾ ਰੰਗ ਥੋੜ੍ਹਾ ਜਿਹਾ ਕਾਲਾ, ਇਹ ਗੁੱਸਾ ਨਾ ਕਰਿਓ ਤੁਸੀਂ ਬਈ, ਇਹ ਫੇਸ ਨਹੀਂ ਦਿਖ ਰਿਹਾ।
ਇਹਦੇ ਨਾਲ ਵੀ ਆਹ ਲੋ ਜੀ, ਹੁਣ ਆਪਾਂ ਸਮਾਨ ਕਰ ਰਹੇ ਲੋਡ ਤੇ ਆਹ ਬਾਈ ਹੁਣਾਂ ਨੇ ਨਵੇਂ
ਤੇ ਆਪਣਾ ਯਾਰ ਗਿਆਨੀ, ਲਓ ਵੀ ਅੱਜ ਸਾਡੇ ਕੋਲ ਆਇਆ
ਹਾਂ, ਇਹ ਉਹ ਗਿਆਨੀ ਹੈ ਬਾਈ ਜਿਹਤੋਂ ਨੀ ਸਾਈਕਲ ਨਹੀਂ ਲੈ ਕੇ ਗਿਆ ਹਜੇ ਤੱਕ।
ਗਿਆਨੀ, ਸਾਡਾ ਯਾਰ ਆਇਆ ਗਿਆਨੀ।
ਇਹ
ਹਾਂ, ਜਦੋਂ ਸਾਈਕਲ ਨਹੀਂ ਲੈ ਕੇ ਗਿਆ ਤਿਆਰ ਕਰਾ ਕੇ ਹਜੇ ਤੱਕ।
ਕੀ
ਕੌਣ ਉਹ ਦੱਸੀ ਬਾਈ
ਤੂੰ
ਲੈ ਗਿਆ?
ਜਾ।
ਲੈ ਗਿਆ ਬੇਸਤਾ ਫਿਰ,
ਅਸੀਂ ਕਿਤੇ ਤੁਹਾਡੇ ਵਰਗੇ ਆ, ਲੱਲੀ ਛੱਲੀ ਵਰਗੇ ਆ ਅਸੀਂ ਕਿਤੇ? ਆ ਘਰੇ ਖੜੀ ਆ ਉਹ, ਜਾ ਪਰਾਂ।
ਬੇਸਤਾ ਫਿਰ। ਚੱਲ ਦਿਖਾ ਅੰਦਰ ਚੱਲ ਕੇ, ਚੱਲ ਦਿਖਾ।
ਆ ਮੜਾ ਸ਼ਕਲ ਤੇ ਦੁਬਾਰਾ ਕਹਿ, ਕੀ ਕਹਿੰਦਾ ਜੀ?
ਠੀਕ ਆ, ਦਿਖਾ ਮੈਂ ਸਾਈਕਲ।
ਬਾ ਠੀਕ ਆ, ਤੈਨੂੰ ਮੈਨੂੰ ਹਰੀ ਤੂੰ ਦੇਖੀ ਆ ਹਰੀ ਚੌਥੇ ਟਾਇਰਾਂ ਵਾਲੀ ਸਾਈਕਲ?
ਮੈਂ ਤਾਂ ਚਲਾਈ ਆ ਆਪਾਂ ਵੀ ਦੇਖ ਲਈ ਸੀ।
ਓਏ ਯਾਰ, ਇਹ ਲੱਲੀ ਛੱਲੀ ਆਪਣੀ ਰੀਸ ਕੀ ਕਰ ਲੂ
ਓਏ ਹੂਟਰ ਲਾ ਦੇਗਾ? ਓਏ ਲਾਲੀ, ਹੂਟਰ ਲਾ ਦੇਗਾ?
ਆਪੇ।
ਹੂਟਰ ਲਾ ਦੇਗਾ ਗੱਡੀ ਤੇ?
ਉਹ ਗੱਡੀ ਕਾਹਨੂੰ ਥਾਣੇ ਖੜਾਉਣੀ ਆ, ਤੂੰ ਆਪ ਹੀ ਲੈ ਜਾ, ਕਿੱਥੇ ਉਹ ਲੈ ਕੇ ਜਾਣਗੇ। ਆ ਬਈ ਰੈਕ ਤੋਂ ਲੱਦ ਲਏ ਇਹਨਾਂ ਨੇ ਤੇ ਹੂਟਰੇ ਲਾਉਣ ਨੂੰ ਫਿਰਦਾ ਗੱਡੀ 'ਚ, ਤੇ ਗੱਡੀ 'ਚ ਹੂਟਰੇ ਦੇ
ਨਹੀਂ ਨਹੀਂ, ਉੱਤੇ ਨਹੀਂ, ਗੱਡੀ ਦੇ ਲਾ।
ਗੱਡੀ ਦੇ ਸੁੱਚ ਲਾ ਲਾਂਗੇ।
ਲਾ ਦੇਣਾ ਹੁਣ। ਉਹ ਕੂੜਾ ਵੀ ਲੈ ਵੇਚ, ਰੱਦੀ ਵੀ ਵੇਚ, ਸ਼ਾਨ ਬੂਰਾ ਵੀ ਵੇਚ। ਉਹ ਆ ਇਹ ਬਾਈ ਕੂੜੇ ਵਾਲਾ ਭਾਈ ਆ ਗਿਆ। ਤੇ ਹੁਣ ਆਪਾਂ ਚੱਲੇ ਆ। ਹੋ ਜਾਂਦਾ ਦੇਖਿਆ ਬਾਜ਼ਾਰ ਦੇ ਵਿੱਚ ਦੀ ਹੁੰਦਾ ਹਵਾਉਂਦਾ, ਤੇ ਆਪਾਂ ਇਹਨੂੰ ਐਂ ਬਸ ਐਂ ਇਕੱਲੇ ਨੂੰ ਭੇਜਾਂਗੇ।
ਸਹਿਜ ਨੂੰ ਦਿਖਾ ਦੇ ਵਿੱਚ, ਹੈਲੋ ਕਰ ਦੇ ਸਹਿਜ।
ਕੌਣ ਆ ਉਹ ਭਈਆ ਨਾ, ਉਹ ਭਈਆ ਜਾਂਦਾ
ਕਦੇ ਕਦੇ ਤੂੰ ਫੋਨ ਦੀ ਇਹਦੀ ਪ੍ਰਮੋਸ਼ਨ ਕਰ ਮੁੰਡੇ ਦੀ, ਨਾਲੇ
ਆ। ਬਈ ਫੋਨਾਂ ਦੀ ਰਿਪੇਅਰ ਤੁਸੀਂ ਕਰਾ ਸਕਦੇ ਹੈਗੇ
ਪ੍ਰਮੋਸ਼ਨ ਕਰ ਦੇਣਾ ਜੀ ਸਰ।
ਹੱਥ ਜੋੜਦਾ ਨਹੀਂ ਭੈਣ ਚੋਦ।
ਆ ਜਗ੍ਹਾ ਤੋਂ। ਕੀ ਆ ਨਾਮ ਜਗ੍ਹਾ ਦਾ ਦੱਸ
ਸਤਿ ਸ੍ਰੀ ਅਕਾਲ। ਇਹ ਜਗ੍ਹਾ ਆਪਣੀ ਦਾ ਨਾਮ ਹੈਗਾ ਬਈ ਮਿੰਟੂ, ਸਾਡੀ ਯਾਰ ਕਾਲੀਏ ਕੀ ਦੁਕਾਨ ਦੇ ਨਾਲ ਦੁਕਾਨ ਹੈਗੀ। ਤੇ
ਮਿੰਟ ਮੜਾ ਉਧਰ ਨੂੰ ਐ ਮੂੰਹ ਕਰਕੇ ਖੜਾ, ਇੱਧਰ ਨੂੰ। ਹਾਂ ਇੱਥੇ ਹੁਣ ਬੋਲ ਬੋਲ ਇੱਧਰ ਨੂੰ, ਸੱਚੀ ਖੜ ਜਾ, ਸੱਚੀ ਸੀਰੀਅਸ ਕਹਿੰਦਾ, ਇੱਧਰ ਨੂੰ ਮੂੰਹ ਕਰਕੇ ਖੜਾ, ਬੋਲ ਕੁਛ ਬੋਲ ਪਾ।
ਕੀ ਕਹਿਣਾ ਯਾਰ? ਤੇਰਾ ਨਾਂ ਕੀ ਹੈਗਾ ਸੱਖੀ?
ਸੱਖੀ ਦਾ ਸੀ ਕੀ ਨਾਮ ਤੇਰਾ?
Deep repair centre.
ਹਾਂ, ਦੀਪ ਮੋਬਾਈਲ ਸੈਂਟਰ ਤੇ ਤੁਸੀਂ ਕਦੇ ਵੀ ਰਿਪੇਅਰ ਕਰਵਾ ਸਕਦੇ ਤੇ 1000 ਵਿੱਚ ਇਹ ਇਹਦੀ ਐਪਲ ਦੀ ਡਿਸਪਲੇ ਪਾ ਦਿੰਦੇ ਆ
Deep mobile centre ਨਹੀਂ, ਦੀਪ ਰਿਪੇਅਰ ਸੈਂਟਰ। ਕਦੇ ਵੀ ਵਿਜ਼ਿਟ ਕਰੋ ਤੁਸੀਂ।
ਲੈ
ਤੇ 500 ਰੁਪਏ ਦੇ ਵਿੱਚ ਇਹ ਇਹਦੀ ਐਂਡਰਾਇਡ ਦੀ ਉਹ ਪਾ ਦਿੰਦੇ ਹੈਗੇ ਡਿਸਪਲੇ, ਹਨਾ। ਤੇ ਜੇ ਕੋਈ ਚਾਰਜ ਚੂਰਜ ਖਰਾਬ ਹੋਇਆ ਹੋਵੇ ਉਹ ਤਾਂ ਫ੍ਰੀ 'ਚ ਹੀ ਕਰ ਦਿੰਦੇ ਆ। ਤੇ ਬਾਕੀ ਤੁਸੀਂ ਵਿਜ਼ਿਟ ਕਰ ਸਕਦੇ ਹੋ, ਸਾਰੀਆਂ ਇਲੈਕਟ੍ਰੋਨਿਕ ਚੀਜ਼ਾਂ ਪਈਆਂ, ਬਾਬਾ ਟੂਲ ਵਗੈਰਾ ਸਾਰਾ ਕੁਝ ਇਹਨਾਂ ਕੋਲ ਪਿਆ, ਵੈਕਿਊਮ ਵਗੈਰਾ
ਤੇ ਆਪਣਾ ਫੋਨ ਵੀ ਠੀਕ ਹੋ ਗਿਆ ਅੱਜ।
ਟੁੱਲੂ ਪੰਪ ਵੀ ਰੱਖਿਆ ਵਾ ਇਹਨਾਂ ਦਾ।
ਤੇ ਟੁਲੂ ਪੰਪ ਨਹੀਂ, ਵੈਕਿਊਮ ਹੈਗਾ ਇਹ ਇਹਨਾਂ ਕੋਲ। ਤੇ HCL ਦਾ ਇਹਨਾਂ ਕੋਲ PC ਪਿਆ, ਤੇ ਇਹ ਚੀਜ਼ਾਂ, ਇਹ ਮਸ਼ੀਨਾਂ ਦੀ ਤਾਂ ਆਪਾਂ ਨੂੰ ਨੌਲੇਜ ਵੀ ਨਹੀਂ ਜਿਹੜੀਆਂ ਇਹਨਾਂ ਦੇ ਕੋਲੇ ਆ, ਯੂਜ਼ ਕਰਦੇ ਆ ਤੇ ਹਨੇਰੇ 'ਚ ਹੀ ਕੰਮ ਕਰਦੇ ਆ।
ਮੋਟਰ
ਬਾਕੀ ਓਕੇ ਬਾਏ ਗਾਇਸ, ਤੇ ਸਾਰੇ ਜਣੇ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ ਆਸ਼ੂ ਬਿਲਾਸਪੁਰ ਤੇ, ਇਦਾਂ ਹੀ ਨਵੀਂ ਤੋਂ ਨਵੀਂ ਜਾਣਕਾਰੀ ਵਾਸਤੇ ਫੋਲੋ ਕਰ ਲਿਓ। ਤੇ ਧੰਨਵਾਦ ਗਾਇਸ। ਤੇ ਇੱਥੇ ਵਿਜ਼ਿਟ ਕਰਨ ਲਈ ਤੁਸੀਂ ਇਹਨਾਂ ਦਾ ਨੰਬਰ, ਮੋਬਾਈਲ ਨੰਬਰ ਆਪਾਂ ਬੋਲ ਦਿੰਦੇ ਆ ਤੁਹਾਨੂੰ,
62809 65166।
62809 65166 ਤੇ 62809 65166।
ਮੂੰਹ ਨਹੀਂ ਦੀਦਾ ਤੇਰਾ।
ਜੇ ਕਿਸੇ ਨੇ ਫੋਨ ਠੀਕ ਕਰਵਾਉਣਾ ਹੋਵੇ ਤੇ ਇੱਥੇ ਵਿਜ਼ਿਟ ਕਰ ਸਕਦਾ। Okay bye guys.
Special ਤੋਂ ਵੀ ਆਈਫੋਨ ਵਾਲਾ ਕੰਮ ਕੀਤਾ।
ਹਾਂ, ਉਹ ਵੀ ਬ੍ਰਾਂਡ 'ਚ।